ਮੁਰਦਾਬਾਦ, ਮੁਰਦਾਬਾਦ। ਭਾਜਪਾ ਦੀ ਮੋਦੀ ਸਰਕਾਰ ਮੁਰਦਾਬਾਦ। ਕੇਂਦਰ ਦੀ ਬੁੱਚੜ ਸਰਕਾਰ ਮੁਰਦਾਬਾਦ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ।
ਪਿਛਲੀ ਵੱਡੀ ਫੋਟੋ ਆ ਜਾਏ।
ਆਏਗੀ, ਆਏਗੀ।
ਇੱਥੋਂ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ। ਇੱਥੇ ਦੇ ਨੌਕਰ ਲੱਗਣਾ ਵੀ ਬਾਦਸ਼ਾਹਾਂ ਨਾਲੋਂ ਬਿਹਤਰ ਹੈ। ਮੈਂ ਇਲੈਕਸ਼ਨ, ਸਿਆਸਤ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਹਿੰਦਾ, ਐ ਮੇਰੇ ਮਾਲਕਾ, ਕੋਈ ਚੰਗੇ ਹੀ ਭਾਗ ਲਿਖੇ ਸੀ, ਜਿਹੜਾ ਇਸ ਦਰ ਦੀ ਗੁਲਾਮੀ ਅੱਜ ਮੱਥਾ ਟੇਕ ਕੇ, ਔਰ ਮੈਂ ਇਹ ਪ੍ਰਣ ਲਿਆ ਕਿ ਇਸ ਸ਼ਹਿਰ ਵਿੱਚ ਨੰਗੇ ਪੈਰੀਂ ਫਿਰਿਆ ਕਰੂੰਗਾ। ਇਹ ਐਡਾ ਮੁਕੱਦਸ ਸ਼ਹਿਰ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰਕੇ ਆਪ ਗਏ ਪਾਕ ਪਟਨ, ਪਾਕ ਪਟਨ ਤੋਂ ਉਹਨਾਂ ਦੀ ਬਾਣੀ ਲੈ ਕੇ ਆਏ। ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਬਾਬਾ ਫਰੀਦ ਜੀ ਦੀ ਹੈ। ਸੋ ਇਸ ਕਰਕੇ ਮੈਂ ਇੱਕ ਅਦਨਾ ਜਿਹਾ ਗੁਨਾਹਗਾਰ ਦੁਨੀਆਦਾਰ ਤੁਹਾਡੇ ਨਾਲੇ ਇਹਨਾਂ ਦਾ ਨੌਕਰ ਆ ਤੇ ਨਾਲੇ ਕਹਿੰਦੇ ਦੋ ਤਾਰ ਸਾਰੰਗੀਆਂ ਦੀ, ਨਾਲੇ ਮੈਂ ਤੇਰੀ ਨੌਕਰ ਤੇ ਨਾਲੇ ਤੇਰੇ ਸਾਰੰਗੀਆਂ ਦੀ। ਤੇ ਮੈਂ ਇਹ ਵੀ ਕਹਾਂਗਾ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨ੍ਹੀਂ ਭਰਿਆ ਮੈਂ ਫਿਰਾਂ, ਲੋਕ ਕਹੇ ਦੁਰਵੇਸ ਫਰੀਦਾ, ਲੋਕ ਕਹੇ ਦਰਵੇਸ, ਲੋਕ ਕਹੇ ਦਰਵੇਸ।
ਫਰੀਦਾ ਐਸਾ ਹੋਏ ਰਹੋ, ਫਰੀਦਾ ਐਸਾ ਹੋਏ ਰਹੋ, ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ, ਫਿਰ ਵੀ ਨਾ ਛਾਡੇ ਪ੍ਰੀਤ।
ਅੱਜ ਜੋ ਇੱਥੇ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਸੰਬੰਧ 'ਚ ਕੀਤਾ ਜਾ ਰਿਹਾ?
ਇਹ ਜਿਹੜਾ ਬੀਜੇਪੀ ਦਾ ਉਮੀਦਵਾਰ ਐਲਾਨਿਆ ਹੈ, ਉਹ ਅੱਜ ਇੱਥੇ ਆ ਰਿਹਾ ਹੈ। ਅਸੀਂ ਉਹਨੂੰ ਇਹ ਦੱਸਣ ਲਈ ਕਿ ਅਸੀਂ 13 ਮਹੀਨੇ ਤਾਂ ਬਾਰਡਰ ਤੇ ਬੈਠੇ, 573 ਬੰਦੇ ਆਪਦੇ ਸ਼ਹੀਦ ਕਰਾਏ ਕਿਸਾਨ। ਉਸ ਤੋਂ ਬਾਅਦ ਸਾਡੀਆਂ ਦੂਜੀਆਂ ਜਥੇਬੰਦੀਆਂ ਜਿਹੜੀਆਂ ਅੱਜ ਸ਼ੰਭੂ ਬਾਰਡਰ ਤੇ ਬੈਠੀਆਂ, 12-13 ਸ਼ਹੀਦ ਹੁਣ ਹੋ ਚੁੱਕੇ ਆ। ਸ਼ਹੀਦ ਹੋਣਾ ਕੋਈ ਨਿੱਕੀ ਗੱਲ ਨਹੀਂ। ਪਾਕਿਸਤਾਨ ਦੀਆਂ ਦੋ ਜੰਗਾਂ ਅਸੀਂ ਵੇਖੀਆਂ ਪੰਜਾਬ ਵਾਲਿਆਂ ਨੇ, ਸਾਡੇ 713 ਬੰਦੇ ਮਰੇ ਸੀ ਤੇ ਹੁਣ ਸਾਡੇ 773 ਮਰੇ ਆ। ਸਾਡੇ ਭਾਅ ਦੀ ਅੱਜ ਪਾਕਿਸਤਾਨ ਦੀ ਤੇ ਦਿੱਲੀ ਦੀ ਜੰਗ ਹੈ, ਕਿਉਂਕਿ ਜੇ ਅਸੀਂ ਪੰਜਾਬ ਵਾਲੇ ਦਿੱਲੀ ਨਹੀਂ ਜਾ ਸਕਦੇ ਤੇ ਫੇਰ ਸਾਡਾ ਹਿੰਦੁਸਤਾਨ 'ਚ ਹਿੱਸਾ ਕੀ ਰਹਿ ਗਿਆ? ਇਹ ਪਹਿਲੀ ਗੱਲ। ਦੂਜੀ ਗੱਲ, ਇਹੋ ਜਿਹਾ ਢੀਠ ਪ੍ਰਧਾਨ ਮੰਤਰੀ ਮੈਂ ਵੇਖਿਆ, ਜਿਹੜਾ ਪਹਿਲਾਂ ਗੁਰੂ ਘਰ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਕਹਿੰਦਾ ਹੈ ਕਿ ਮੈਥੋਂ ਮੇਰੀ ਤਪੱਸਿਆ 'ਚ ਕੋਈ ਗਲਤੀ ਰਹਿ ਗਈ ਤੇ ਮੈਂ ਕਾਨੂੰਨ ਵਾਪਸ ਲੈਣਾ ਹੈ। ਐਡਾ ਕੁ ਬੇਜ਼ੁਬਾਨ ਬੰਦਾ ਤੇ ਹੁਣ ਮੁੱਕਰ ਗਿਆ ਤੇ ਉਹ ਮੰਗਾਂ ਪੂਰੀਆਂ ਨਹੀਂ ਕਰ ਰਿਹਾ। ਜਿਹੜੇ ਕੇਸ ਸਾਡੇ ਕਿਸਾਨਾਂ ਤੇ ਬਣੇ, ਉਹ ਨਹੀਂ ਵਾਪਸ ਲੈ ਰਿਹਾ। ਜਿਹੜਾ ਲਖੀਮਪੁਰ ਹੋਇਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ, ਉਲਟਾ ਟਿਕਟਾਂ ਦਿੱਤੀਆਂ। ਅਸੀਂ ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰਦੇ ਹਾਂ ਕਿ ਬੀਜੇਪੀ ਨੂੰ ਪੰਜਾਬ ਦੇ ਵਿੱਚ ਧੂੜ ਚਟਾ ਦਿਆਂਗੇ ਔਰ ਹਰਿਆਣੇ 'ਚ ਵੀ ਔਰ ਯੂਪੀ 'ਚ ਵੀ ਤੁਸੀਂ ਦੇਖੋ ਕਿ ਹਾਲਾਤ ਕਰਦੇ ਆ ਕਿਸਾਨ। ਇਹਨਾਂ ਦਾ ਸੰਯੁਕਤ ਮੋਰਚੇ ਦਾ ਫੈਸਲਾ ਹੈ ਕਿ ਬੀਜੇਪੀ ਨੂੰ ਵੋਟ ਨਹੀਂ ਦੇਣਾ, ਡਟ ਕੇ ਵਿਰੋਧ ਕਰਨਾ ਹੈ। ਮਰਦੇ ਦਮ ਤੱਕ ਬੀਜੇਪੀ ਦਾ ਵਿਰੋਧ ਕਰਕੇ ਪੰਜਾਬ ਨੂੰ, ਪੂਰੇ ਭਾਰਤ ਦੇ ਕਿਸਾਨ ਨੂੰ, ਸੰਯੁਕਤ ਮੋਰਚੇ ਨੂੰ ਬਚਾਉਣਾ ਹੈ। ਸਾਡੀਆਂ ਇਸ ਕਰਕੇ ਉਹਦਾ ਵਿਰੋਧ ਕਰ ਰਹੇ ਹਾਂ।
ਇਹ ਫਰੀਦਕੋਟ ਦੇ ਵਿੱਚ ਹੀ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ?
ਪੂਰੇ ਪੰਜਾਬ 'ਚ ਨਹੀਂ ਜੀ, ਪੂਰੇ ਇੰਡੀਆ 'ਚ ਹੈ। ਰਕੇਸ਼ ਟਿਕੈਤ ਹੋਰੀ ਯੂਪੀ 'ਚ ਲੱਗੇ ਆ, ਮਹਾਰਾਸ਼ਟਰ 'ਚ ਲੱਗੇ ਆ, ਕੇਰਲਾ 'ਚ ਸਾਡੇ ਲੱਗੇ ਵੇ ਆ, ਆਂਧਰਾ 'ਚ ਲੱਗੇ ਵੇ ਆ, ਤੇਲੰਗਾਨਾ 'ਚ ਲੱਗੇ ਵੇ ਆ, ਮੱਧ ਪ੍ਰਦੇਸ਼ 'ਚ ਲੱਗੇ ਵੇ ਆ, ਪੂਰੇ ਭਾਰਤ ਦੇ ਵਿੱਚ ਹੈ। ਸੰਯੁਕਤ ਮੋਰਚੇ ਦਾ ਜੋ ਸੱਦਾ ਪੂਰੇ ਭਾਰਤ ਲਈ ਹੁੰਦਾ, ਕਦੇ ਇੱਕ ਸਟੇਟ ਲਈ ਨਹੀਂ ਹੋਇਆ।